ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ ਔਰ ਇਸ ਵੇਲੇ ਅਸੀਂ ਮੌਜੂਦ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜਿੱਥੇ ਸ਼ਹੀਦ ਜੋੜ ਮੇਲ ਲੱਗਿਆ ਹੋਇਆ। ਔਰ ਇਸ ਮੇਲ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਜਦੋਂ ਲੋਕ ਪਹੁੰਚਦੇ ਨੇ ਤੇ ਵਾਕਿਆ ਹੀ ਗੱਲ ਹੈ ਕਿ ਕੂੜਾ ਕਰਕਟ ਸਾਂਭ ਸੰਭਾਲ ਦੀ ਵੀ ਵੱਡੀ ਲੋੜ ਪੈਂਦੀ ਹੈ। ਔਰ ਹੁਣ ਨਗਰ ਕੌਂਸਲ ਦੀ ਜੇਕਰ ਗੱਲ ਕਰੀਏ, ਉਹਨਾਂ ਦੀ ਤਰਫੋਂ ਵੱਡੇ ਉਪਰਾਲੇ ਕੀਤੇ ਗਏ ਨੇ, ਗੱਡੀਆਂ ਜਿਹੜੀਆਂ ਨੇ ਇੱਥੇ ਲਾ ਦਿੱਤੀਆਂ ਗਈਆਂ ਨੇ ਤਾਂ ਕਿ ਸ਼ਹਿਰ ਜਿਹੜਾ ਉਹ ਸਾਫ਼ ਰਹੇ। ਗੱਲਬਾਤ ਕਰਨੇ। ਸਰ, ਕਦੋਂ ਤੋਂ ਡਿਊਟੀ ਦੇ ਰਹੇ ਹੋ ਜੀ?
ਸਰ, ਹੋ ਗਏ ਸਾਨੂੰ ਇੱਕ ਇਹ 20 ਕੁ ਦਿਨ ਦੇ ਕਰੀਬ ਤਿਆਰੀ ਕਰ ਰਹੇ ਹਾਂ ਡਿਊਟੀ ਜੀ।
ਤੇ ਕਿੰਨੇ ਘੰਟੇ ਦੀ ਡਿਊਟੀ?
ਡਿਊਟੀ ਸਰ ਮਾਰਨਿੰਗ ਆਪਣਾ 6 ਵਜੇ ਆ ਜਾਈਦਾ ਜੀ ਤੇ 12 ਵਜੇ ਤੱਕ ਲਾਈਦਾ ਜੀ।
ਕਿੰਨੀਆਂ ਕਿੰਨੀਆਂ ਗੱਡੀਆਂ ਸ਼ਹਿਰ ਦੇ ਵਿੱਚ ਘੁੰਮਦੀਆਂ ਨਜ਼ਰ ਆ ਰਹੀਆਂ ਨੇ, ਜਿਹੜੀ ਸ਼ਹਿਰ ਨੂੰ ਸਾਫ਼ ਕਰਨ ਦਾ ਕੰਮ ਕਰਦੀਆਂ ਨਜ਼ਰ ਆ ਰਹੀਆਂ ਨੇ?
ਸਰ, ਸ਼ਹਿਰ ਦੇ ਵਿੱਚ ਹੈਗੀਆਂ ਆਪਣੇ ਕਾਫੀ ਗੱਡੀਆਂ ਹੈਗੀਆਂ ਨੇ ਜੀ। ਹਾਂਜੀ।
ਯਾਨੀ ਇਸ ਵਾਰ ਵੱਡਾ ਉਪਰਾਲਾ ਕਿ ਸ਼ਹਿਰ ਸਾਫ਼ ਰਹੇ।
ਤੇ ਹਾਂਜੀ ਜੀ ਜੀ ਸਰ, ਜੀ ਜੀ ਸਰ, ਬਿਲਕੁਲ, ਬਹੁਤ ਵੱਡਾ ਜੀ।
ਹਦਾਇਤਾਂ ਕੀ ਨੇ ਤੁਹਾਨੂੰ?
ਹਦਾਇਤਾਂ ਸਰ, ਮਤਲਬ ਰੋਡ 'ਤੇ ਵਗੈਰਾ ਕੋਈ ਕੂੜਾ ਕਰਕਟ ਨਾ ਹੋਵੇ ਅਤੇ ਆਪਣਾ ਗਿੱਲਾ ਸੁੱਕਾ ਅਲੱਗ, ਠੀਕ ਹੈ ਜੀ।
ਹੂੰ
ਮਤਲਬ ਗੱਡੀਆਂ ਲੱਗੀਆਂ ਹੋਈਆਂ, ਡਸਟਬਿਨ ਦਿੱਤੇ ਹੋਏ ਨੇ ਇਕੱਲੇ ਇਕੱਲੇ ਲੰਗਰ 'ਚ ਅਤੇ ਆਪਣਾ ਨਾਲ ਦੀ ਨਾਲ ਗੱਡੀ ਆਉਂਦੀ ਹੈ ਅਤੇ ਆਪਣਾ ਵੇਸਟ ਵਗੈਰਾ ਲੈ ਕੇ ਸਰ।
ਹੂੰ ਬਿਲਕੁਲ, ਦੇਖੋ ਸਿੱਧੇ ਤੌਰ ਤੇ ਗੱਡੀਆਂ ਜਿਹੜੀਆਂ ਨੇ ਉਹ ਸੜਕਾਂ ਤੇ ਦੌੜਦੀਆਂ ਨਜ਼ਰ ਆ ਰਹੀਆਂ ਨੇ। ਨਗਰ ਕੌਂਸਲ ਦੀਆਂ ਗੱਡੀਆਂ ਨੇ ਜਿਹੜੀਆਂ ਸ਼ਹਿਰ ਦੇ ਵਿੱਚ ਜਿੰਨੇ ਵੀ ਲੰਗਰ ਲੱਗੇ ਹੋਏ ਨੇ, ਉੱਥੇ ਜਿਹੜੀਆਂ ਜੂਠੀਆਂ ਪਲੇਟਾਂ ਹੁੰਦੀਆਂ ਨੇ ਜਾਂ ਹੋਰ ਚੀਜ਼ਾਂ ਹੁੰਦੀਆਂ ਨੇ, ਉਹ ਸਾਰਾ ਕੂੜਾ ਕਰਕਟ ਜਿਹੜਾ ਆ ਗੱਡੀਆਂ ਇਕੱਠਾ ਕਰਦੀ ਨਜ਼ਰ ਆ ਰਹੀਆਂ ਨੇ ਤਾਂ ਕਿ ਸ਼ਹਿਰ ਜਿਹੜਾ ਉਹ ਸਾਫ਼ ਰਹੇ। ਕਿਉਂਕਿ ਇਸ ਵਕਤ ਜਿਹੜੀ ਸ਼ਹਿਰ ਦੀ ਵੀ ਤਸਵੀਰ ਵੇਖਣ ਨੂੰ ਮਿਲ ਰਹੀ ਹੈ, ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇੱਥੇ ਮੌਜੂਦ ਹੈ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਹਰ ਸਾਲ ਇਸੇ ਢੰਗ ਦੇ ਨਾਲ ਲੋਕ ਇੱਥੇ ਪਹੁੰਚਦੇ ਨਜ਼ਰ ਆਉਂਦੇ ਨੇ। ਤੇ ਇਸ ਵਾਰ ਜਿਹੜਾ ਉਪਰਾਲਾ ਕੀਤਾ ਗਿਆ ਕਿ ਸ਼ਹਿਰ ਜਿਹੜਾ ਉਹ ਸਾਫ਼ ਸੁਥਰਾ ਰਹੇ, ਉਸ ਨੂੰ ਲੈ ਕੇ ਨਗਰ ਕੌਂਸਲ ਜਿਹੜਾ ਉਹ ਵੀ ਆਪਣੀ ਭੂਮਿਕਾ ਅਦਾ ਕਰਦਾ ਨਜ਼ਰ ਆਉਂਦਾ ਹੈ। ਔਰ ਜਿਸ ਢੰਗ ਦੇ ਨਾਲ ਸ਼ਹੀਦ ਜੋੜ ਮੇਲ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਪ੍ਰਸ਼ਾਸਨ ਦੀ ਇੱਕ ਮੀਟਿੰਗ ਵੀ ਲੈਂਦੇ ਨਜ਼ਰ ਆਏ ਸੀ ਔਰ ਉਸ ਮੀਟਿੰਗ ਦੇ ਵਿੱਚ ਇਹ ਵੱਡੀ ਗੱਲ ਆਈ ਸੀ ਕਿ ਸ਼ਹਿਰ ਨੂੰ ਸਾਫ਼ ਰੱਖਣਾ ਹੈ, ਸ਼ਹੀਦ ਜੋੜ ਮੇਲ ਦੇ ਦੌਰਾਨ ਸ਼ਹਿਰ ਜਿਹੜਾ ਉਹ ਪ੍ਰੋਪਰ ਸਾਫ਼ ਰੱਖਣਾ ਚਾਹੀਦਾ। ਔਰ ਉਸੇ ਦੀ ਤਸਵੀਰ ਇੱਥੇ ਵੇਖਣ ਨੂੰ ਮਿਲ ਰਹੀ ਹੈ ਕਿ ਸਫਾਈ ਕਰਮਚਾਰੀ ਜਿਹੜੇ ਨੇ ਆਪਣੀ ਡਿਊਟੀ ਪੂਰੀ ਸ਼ਿੱਦਤ ਨਾਲ ਨਿਭਾਉਂਦੇ ਨਜ਼ਰ ਆ ਰਹੇ ਨੇ। ਕੈਮਰਾ ਪਰਸਨ, ਬਿਲਕੁਲ ਗੱਲਬਾਤ ਵੀ ਕਰਾਂਗੇ, ਇੰਸਪੈਕਟਰ ਵੀ ਇੱਥੇ ਮੌਜੂਦ ਹੈ। ਸਰ, ਕੀ ਕੁਝ ਹਦਾਇਤਾਂ ਮਿਲੀਆਂ ਨੇ?
ਸਰ, ਪ੍ਰਸ਼ਾਸਨ ਦੀ ਹਦਾਇਤ ਮੁਤਾਬਕ ਜੀ, ਜਿੰਨੀ ਵੀ ਸਮੂਹ ਸਾਧ ਸੰਗਤ ਉਰੇ ਆਈ ਹੈ ਦੇਸ਼ਾਂ ਵਿਦੇਸ਼ਾਂ ਤੋਂ, ਸਾਰਿਆਂ ਦੇ ਚਰਨਾਂ 'ਚ ਇੱਕ ਬੇਨਤੀ ਹੈ ਵੀ ਕਿਰਪਾ ਕਰਕੇ ਪਲਾਸਟਿਕ ਦੀਆਂ ਬੋਤਲਾਂ, ਪਲਾਸਟਿਕ ਦੇ ਲਿਫਾਫੇ, ਪਲਾਸਟਿਕ ਦੇ ਗਲਾਸ ਦਾ ਨਾ ਇਸਤੇਮਾਲ ਕਰੋ, ਕਿਉਂਕਿ ਜਿਸ ਟਾਈਮ ਰਾਤ ਨੂੰ ਇਹ ਸਾਰੀ ਸਫਾਈ ਕਰਨੀ ਪੈਂਦੀ ਹੈ, ਇੰਨਾ ਕੁ ਕਚਰਾ ਨਿਕਲਦਾ ਹੈ ਤੇ ਮਤਲਬ ਮਨ ਦੁਖੀ ਹੋ ਜਾਂਦਾ ਹੈ ਵੀ ਇਹ ਸ਼ਹੀਦਾਂ ਦੀ ਪਵਿੱਤਰ ਧਰਤੀ, ਆਪਾਂ ਇੱਥੇ ਨਤਮਸਤਕ ਹੋਣਾ ਹੈ।
ਜੀ। ਹੂੰ
ਤੁਸੀਂ ਸਾਨੂੰ ਆਪਣਾ ਸਹਿਯੋਗ ਦਿਓ। ਨਗਰ ਕੌਂਸਲ ਦੇ EMPLOYEES ਰੋਜ਼ ਰਾਤ ਨੂੰ, ਸਵੇਰੇ, ਦੁਪਹਿਰੇ, ਸ਼ਾਮ ਤਿੰਨੋਂ ਚਾਰੋਂ ਟਾਈਮ ਸਫਾਈ ਕਰਦੇ ਆ, ਲੇਕਿਨ ਜਦ ਸੰਗਤ ਇਹ ਕੰਮ ਕਰਦੇ ਤਾਂ ਮਨ ਬੜਾ ਵਿਚਲਿਤ ਹੁੰਦਾ ਹੈ। ਇਸ ਪਵਿੱਤਰ ਧਰਤੀ ਨੂੰ ਸਾਫ਼ ਸੁਥਰਾ ਤੇ ਸਵਸਥ ਰੱਖਣ ਲਈ ਸਾਡੀ ਅਪੀਲ ਹੈ ਨਗਰ ਕੌਂਸਲ ਸਰਹੰਦ ਫਤਿਹਗੜ੍ਹ ਸਾਹਿਬ ਵੱਲੋਂ ਵੀ ਇਸ ਸ਼ਹਿਰ ਨੂੰ ਪਲਾਸਟਿਕ ਮੁਕਤ ਕਰ ਦਿਓ ਜੀ।
ਜੀ,
ਅਸੀਂ ਹਮੇਸ਼ਾ ਤੁਹਾਡੇ ਲਈ ਤਿਆਰ ਹਾਂ। ਸਾਡੀ ਹੁਣ ਟੀਮਾਂ ਰਾਤ ਨੂੰ ਫੇਰ ਸਫਾਈ ਲਈ ਸ਼ੁਰੂ ਹੋਣੀ ਹੈ। ਇਸੇ ਲਈ ਅਸੀਂ ਇੰਕਰੋਚਮੈਂਟ ਟੀਮਾਂ ਨੂੰ ਵੀ ਇਸ ਕਰਕੇ ਬੇਨਤੀ ਕਰੀਏ ਵੀ ਕੋਈ ਵੀ ਰੇਹੜੀ ਜਾਂ ਕੋਈ ਵੀ ਵਾਹੀਕਲ ਆਪਣੀ ਐਸੀ ਜਗ੍ਹਾ ਤੇ ਨਾ ਖੜਾ ਕਰੋ, ਪਾਰਕਿੰਗ ਵਾਲੀ ਜਗ੍ਹਾ ਤੇ ਖੜਾ ਕਰੋ, ਤਾਂ ਕਿ ਸੰਗਤ ਨੂੰ ਆਉਣ ਜਾਣ 'ਚ ਦਿੱਕਤ ਨਾ ਹੋਵੇ। ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਕਿੰਨਾ ਸੰਗਤਾਂ ਨੂੰ ਆਉਣ ਜਾਣ 'ਚ ਫਿਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਪਾਣੀ ਦੀਆਂ ਬੋਤਲਾਂ ਤੁਸੀਂ ਜ਼ਰੂਰ ਦਿਓ ਇਹਨਾਂ ਨੂੰ ਪੀਣ ਨੂੰ, ਲੇਕਿਨ ਉਹਨਾਂ ਨੂੰ ਇੱਕ ਬੇਨਤੀ ਵੀ ਕਰੋ ਵੀ ਜਿਹੜੇ ਅਸੀਂ ਡਸਟਬਿਨ ਲਗਾਇਆ ਉਹਦੇ 'ਚ ਪਾਓ। ਜਦ ਸਰ ਸੜਕਾਂ ਤੇ ਕਿਸੇ ਦਾ ਕੋਈ ਹਾਦਸਾ ਹੋ ਜਾਏਗਾ, ਕੋਈ ਗਿਰ ਜਾਏਗਾ, ਉਹ ਵੀ ਨੁਕਸਾਨ ਹੁੰਦਾ। ਸੋ ਹੱਥ ਜੋੜ ਕੇ ਬੇਨਤੀ ਹੈ ਸਾਰੀ ਸੰਗਤਾਂ ਦੇ ਚਰਨਾਂ 'ਚ ਜਿਹੜੀ ਆਈਆਂ ਹੋਈਆਂ ਵੀ ਕਿਰਪਾ ਕਰਕੇ ਨਗਰ ਕੌਂਸਲ ਸਰਹਿੰਦ ਫਤਿਹਗੜ੍ਹ ਸਾਹਿਬ ਨੂੰ ਆਪਣਾ ਸਹਿਯੋਗ ਦੇਵੋ। ਅਸੀਂ ਹਮੇਸ਼ਾ ਤੁਹਾਡੀ ਸਹਾਇਤਾ ਲਈ ਤਤਪਰ ਹਾਂ।
ਕਿੰਨੇ ਕਰਮਚਾਰੀ ਇੱਥੇ ਡਿਊਟੀ ਨਿਭਾਉਂਦੇ ਨਜ਼ਰ ਆ ਰਹੇ ਨੇ, ਕਿੰਨੀਆਂ ਗੱਡੀਆਂ ਲਾਈਆਂ ਹੋਈਆਂ ਨੇ?
ਜੀ, ਸਰ, ਟੋਟਲ 8 ਕਮੇਟੀਆਂ ਤੇ ਨਗਰ ਨਿਗਮਾਂ ਤੋਂ ਸਾਡੀਆਂ ਗੱਡੀਆਂ ਆਈਆਂ। ਟੋਟਲ 13 ਫਾਇਰ ਟੈਂਡਰ ਲਾਏ ਹੋਏ ਸੀ ਲੋਕਾਂ ਦੀ ਸੇਫਟੀ ਵਾਸਤੇ ਔਰ 450 ਦੇ ਕਰੀਬ ਸਾਡੇ EMPLOYEES ਜਿਹੜੇ ਦਿਨ ਰਾਤ ਕੰਮ ਕਰਦੇ ਆ ਜੀ। ਹੁਣ ਸਾਡੀ ਡਿਊਟੀ ਨਾਈਟ ਸ਼ਿਫਟ ਵਾਲੀ ਸ਼ੁਰੂ ਹੋ ਜਾਏਗੀ ਤਾਂ ਕਿ ਸਾਰਾ, ਕਿਉਂਕਿ ਉਸ ਟਾਈਮ ਥੋੜਾ ਸ਼ਾਂਤ ਹੁੰਦਾ, ਪਬਲਿਕ ਥੋੜੀ ਆਰਾਮ ਨਾਲ ਚੱਲਦੀ ਹੈ ਨਾ ਜੀ, ਨਹੀਂ ਤਾਂ ਰੇਹੜੀਆਂ ਵਾਲੇ ਦਾ ਇੰਨਾ ਕਚਰਾ ਹੁੰਦਾ, ਅਸੀਂ ਥਾਂ ਥਾਂ ਤੇ ਥੱਕ ਜਾਂਦੇ ਹਾਂ। ਅਪੀਲ ਅਸੀਂ ਸੰਗਤ ਨੂੰ ਵੀ ਕਰਦੇ ਵੀ ਕਿਰਪਾ ਕਰਕੇ ਤੁਸੀਂ ਵੀ ਸਹਿਯੋਗ ਦਿਓ ਵੀ ਇਹ ਦੁਕਾਨਦਾਰੀਆਂ ਨਾ ਰਹਿਣ ਇਸ ਰਸਤੇ 'ਚ, ਕਿਉਂਕਿ ਇਹ ਸ਼ਹੀਦਾਂ ਦੀ ਸਭਾ ਹੈ, ਜੇ ਉਹ ਪਵਿੱਤਰ ਧਰਤੀ ਹੈ ਜਿਹੜੀ ਇੱਕ ਸਿੱਖ ਧਰਮ ਦਾ ਨੀਂਹ ਹੈ। ਸੋ ਬੇਨਤੀ ਹੈ ਪਲੀਜ਼ ਸਾਰਿਆਂ ਨੂੰ ਜੀ, ਸਾਡਾ ਸਹਿਯੋਗ ਕਰੋ। ਪ੍ਰਸ਼ਾਸਨ ਤੁਹਾਡੇ ਤੋਂ ਇਹੀ ਮੰਗ ਕਰਦਾ ਵੀ ਤੁਸੀਂ ਇੱਥੇ ਆਓ, ਤੁਹਾਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਅਸੀਂ ਤੁਹਾਡੀ ਸਹਾਇਤਾ ਲਈ ਹਮੇਸ਼ਾ ਤਿਆਰ ਹਾਂ। ਬਹੁਤ ਬਹੁਤ ਧੰਨਵਾਦ।
ਬਿਲਕੁਲ, ਦੇਖੋ ਨਗਰ ਕੌਂਸਲ ਦੇ ਕਰਮਚਾਰੀ ਨੇ ਜਿਹੜੇ ਸ਼ਹਿਰ ਨੂੰ ਸਾਫ਼ ਰੱਖਣ ਦੀ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਨੇ, ਨਾਲੋਂ ਨਾਲ ਆ ਵੀ ਅਪੀਲ ਕਰ ਰਹੇ ਨੇ ਕਿ ਪਲਾਸਟਿਕ ਦੀ ਵਰਤੋਂ ਜਿਹੜੀ ਹੈ ਉਹ ਬੰਦ ਕੀਤੀ ਜਾਏ, ਸ਼ਹਿਰ ਨੂੰ ਪਲਾਸਟਿਕ ਮੁਕਤ ਕੀਤਾ ਜਾਏ। ਅਪੀਲ ਕਰ ਰਹੇ ਨੇ ਕਿ ਜਿਹੜਾ ਕੂੜਾ ਕਰਕਟ ਹੈ ਉਹ ਰਸਤੇ ਦੇ ਵਿੱਚ ਜਿਹੜੇ ਡਸਟਬਿਨ ਪਏ ਹੋਏ ਨੇ ਉਹਨਾਂ ਦੇ ਵਿੱਚ ਸੁੱਟੋ ਤਾਂ ਕਿ ਸ਼ਹਿਰ ਜਿਹੜਾ ਉਹ ਸਾਫ਼ ਰਹਿ ਸਕੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, ਸ਼੍ਰੀ ਫਤਿਹਗੜ੍ਹ ਸਾਹਿਬ।